ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਅੱਜ ਰਾਤ ਤਿੰਨ ਮਾਰਚ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਾਂ, ਕਿੰਨੇ ਇਲਾਕੇ 'ਚ ਮੀਂਹ ਕਣੀ ਦੇ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਲਈ WhatsApp ਤੇ Facebook ਗਰੁੱਪਾਂ 'ਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਬਾਕੀ ਹੁਣ ਤੁਸੀਂ ਪੰਜਾਬ ਦੇ ਸਾਢੇ ਸੱਤ ਵਜੇ ਦੀਆਂ ਪੰਜਾਬ ਦੀਆਂ ਰਾਤ ਦੀਆਂ ਲਾਈਵ ਸੈਟਾਂ ਤਸਵੀਰਾਂ 'ਚ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਸਾਰੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਹਨ ਤੇ ਰਾਤ ਨੂੰ ਵੀ ਇਸੇ ਤਰ੍ਹਾਂ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਆਪਣੇ ਪੰਜਾਬ ਦੇ ਜ਼ਿਆਦਾਤਰ ਇਲਾਕੇ ਤਾਂ ਆਪਾਂ ਨੂੰ ਦਿਨ ਵੀ ਅੱਜ ਚੰਗੀ ਧੁੱਪ ਦੇਖਣ ਨੂੰ ਮਿਲੀ। ਬਾਕੀ ਆਪਣੇ ਥੋੜ੍ਹੇ ਵੀ ਮਾੜੇ ਮੋਟੇ ਜਿਹੇ ਇਲਾਕੇ ਵਿੱਚ ਆਪਾਂ ਨੂੰ ਆਪਣੇ ਰਾਤ ਨੂੰ ਮਤਲਬ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ, ਕਾਰਵਾਈ ਵੀ ਕੀ, ਮਾੜੀ ਮੋਟੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਉਸ ਨਾਲ ਮਾੜੀ ਮੋਟੀ ਬੂੰਦਾਬਾਂਦੀ ਸਕਦੀ ਹੈ। ਬਾਕੀ ਆਪਾਂ ਟੈਂਪਰੇਚਰ ਦੀ ਗੱਲ ਕਰੀਏ, ਰਾਤ ਨੂੰ ਆਪਣੇ ਸੱਤ ਡਿਗਰੀ ਤਾਈਂ ਮੈਕਸੀਮਮ ਟੈਂਪਰੇਚਰ ਜਾ ਸਕਦੇ ਹਨ ਤੇ ਆਪਣੀ ਹਵਾ ਵੀ ਅੱਠ ਤੋਂ ਲੈ ਕੇ ਦਸ ਕਿਲੋਮੀਟਰ ਨੋਰਮਲ ਹਵਾ ਚੱਲੂਗੀ ਆਪਣੀ, ਉਹ ਵੀ ਪੱਛਮ ਤੋਂ। ਬਾਕੀ ਰਾਤ ਤੁਸੀਂ ਦੇਖ ਸਕਦੇ ਹੋ, ਇਹ ਲਾਈਵ ਸੈਟ ਤਸਵੀਰਾਂ ਸਾਢੇ ਸੱਤ ਵਜੇ ਦੀਆਂ ਤੁਸੀਂ ਦੇਖ ਸਕਦੇ ਹੋ। ਆਪਣੇ ਜੋ ਆਹ ਭਾਗ ਹੋ ਗਏ ਮਾੜੇ ਜਿਹੇ, ਲੁਧਿਆਣੇ ਦੇ ਕੁਛ ਭਾਗ ਹੋ ਗਏ, ਇਹਨਾਂ ਵਿੱਚ ਥੋੜ੍ਹੀ ਜਿਹੀ ਬੱਦਲਵਾਈ ਐਂਟਰ ਕਰੂਗੀ, ਜਿਸ ਨਾਲ ਆਪਣੇ ਮਾੜੇ ਮੋਟੇ ਜਿਹੇ ਬੂੰਦਾਬਾਂਦੀ ਥੋੜ੍ਹੀ, ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਉਹ ਵੀ ਜਿਹੜੀ ਆਪਣੇ ਸਵੇਰ ਨੂੰ ਅੱਠ ਨੌ ਵਜੇ ਤੋਂ ਬਾਅਦ ਸਾਫ਼ ਹੋ ਜੂਗੀ। ਜ਼ਿਆਦਾ ਮੀਂਹ ਦੇ ਆਸਾਰ ਬਿਲਕੁਲ ਵੀ ਨਹੀਂ ਹਨ ਕਿਤੇ ਵੀ। ਆਪਣੇ ਪੰਜਾਬ ਦੇ ਆਹ ਭਾਗ, ਲੁਧਿਆਣੇ ਦੇ ਕੁਛ ਭਾਗ ਹੋ ਗਏ, ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਹੋ ਗਏ ਕੁਛ ਭਾਗ ਆਪਣੇ ਤੇ ਕੁਛ ਭਾਗ ਸੰਗਰੂਰ ਦੇ ਹੋ ਗਏ, ਕੁਛ ਭਾਗ ਮੋਹਾਲੀ ਦੇ ਹੋ ਗਏ। ਇਹਨਾਂ ਭਾਗਾਂ 'ਚ ਹਲਕੀ ਫੁਲਕੀ ਆਪਣੀ ਬੂੰਦਾਬਾਂਦੀ ਦੇਖਣ ਨੂੰ ਮਿਲਦੀ, ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਬਾਕੀ ਅੱਜ ਦੀ ਵੀਡੀਓ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।